ਲਓ ਜੀ, ਮੈਕਰੋਨੀ ਬਣਾਉਣ ਲਈ ਤੁਹਾਨੂੰ ਹੁਣ ਮੈਕਰੋਨੀ ਨੂੰ ਉਬਾਲਣ ਦੀ ਲੋੜ ਨਹੀਂ, ਬਹੁਤ ਹੀ ਜਲਦੀ, ਬਹੁਤ ਹੀ ਟੇਸਟੀ ਬਿਨਾਂ ਉਬਾਲੇ ਮਕਰੋਨੀ ਬਣਾ ਕੇ ਤਿਆਰ ਕਰੋ, ਬਟਰ ਗਾਰਲਿਕ ਮੈਕਰੋਨੀ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, welcome to a Jyoti Maan family ਜੀ। ਹੋਰ ਸੁਣਾਓ, ਕੀ ਹਾਲ ਹੈ ਤੁਹਾਡੇ ਸਾਰਿਆਂ ਦੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਪਰਿਵਾਰਾਂ 'ਚ ਹੱਸਦੇ ਵਸਦੇ ਰਹੋ ਜੀ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਕਾਰੋਬਾਰਾਂ 'ਚ ਵਾਧੇ ਕਰੇ। ਅਸੀਂ ਵੀ ਠੀਕ ਹਾਂ ਤੇ ਚੜ੍ਹਦੀ ਕਲਾ 'ਚ ਹਾਂ ਜੀ। ਅੱਜ ਮੈਂ ਬਣਾ ਰਹੀ ਹਾਂ ਮੈਕਰੋਨੀ। ਮੈਕਰੋਨੀ ਬਣਾਉਣੀ ਆ ਮੈਂ ਸੂਜੀ ਵਾਲੀ, ਬਿਨਾਂ ਉਬਾਲੇ ਮੈਕਰੋਨੀ ਬਣਾਉਣੀ ਆ ਜੀ, ਬਹੁਤ ਹੀ ਟੇਸਟੀ, ਘੱਟ ਸਮੇਂ ਦੇ ਵਿੱਚ ਬਣ ਕੇ ਤਿਆਰ ਹੋ ਜਾਂਦੀ ਹੈ। ਕਈ ਵਾਰ ਉਬਾਲਣ ਦਾ ਬਹੁਤ ਝੰਜਟ ਲੱਗਦਾ ਆ ਸਾਨੂੰ। ਸੋ ਜੀ ਅੱਜ ਬਿਨਾਂ ਉਬਾਲੇ ਤੁਹਾਨੂੰ ਮੈਂ ਮੈਕਰੋਨੀ ਬਣਾ ਕੇ ਦੱਸੂੰਗੀ, ਬਹੁਤ ਹੀ ਵਧੀਆ ਬਣਦੀ ਆ ਤੇ ਹਰ ਕੋਈ ਇਹਨੂੰ ਬਣਾ ਸਕਦਾ ਆ। 3 ਚਮਚ ਮੈਂ ਪਾ ਲਏ ਇਹਦੇ ਵਿੱਚ ਕੁਕਿੰਗ ਆਇਲ ਦੇ। ਉਸ ਤੋਂ ਬਾਅਦ ਜੀ ਇਹਦੇ ਵਿੱਚ ਮੈਂ ਪਾਤਾ ਬਰੀਕ ਕੱਦੂਕਸ ਕੀਤਾ ਹੋਇਆ ਲਸਣ ਤੇ ਨਾਲ ਹੀ ਲਸਣ ਅਦਰਕ ਇਕੱਠਾ ਹੀ ਸੀ, ਇਹ ਪਾਤਾ। ਇੱਧਰ ਤੁਹਾਨੂੰ ਮੈਂ ਦਿਖਾ ਰਹੀ ਹਾਂ ਫਲੀਆਂ, ਜਿਹਨੂੰ ਆਪਾਂ ਬੀਨਸ ਕਹਿੰਦੇ ਆ, ਉਹ ਬਰੀਕ ਕੱਟੀਆਂ ਹੋਈਆਂ ਤੇ ਗਾਜਰ ਇੱਕ ਕੱਟੀ ਹੋਈ ਆ ਜੀ। ਜਿਸ ਤਰ੍ਹਾਂ ਦਾ ਮੈਕਰੋਨੀ ਦਾ ਸਾਈਜ਼ ਹੈ, ਉਸ ਤਰ੍ਹਾਂ ਦੀ ਮੈਂ ਇਹ ਰੱਖੀ ਆ ਜੀ ਫਲੀਆਂ ਦਾ ਸਾਈਜ਼। ਉੱਤੋਂ ਦੀ ਹੁਣ ਮੈਂ 2 ਤੋਂ 3 ਮੀਡੀਅਮ ਸਾਈਜ਼ ਦੇ ਪਿਆਜ਼ ਜਿਹੜੇ ਆ ਬਰੀਕ ਕੱਟੇ ਹੋਏ, ਇਹ ਪਾ ਲੈਣੇ ਆ। ਥੋੜ੍ਹਾ ਜਿਹਾ ਜਦੋਂ ਲਸਣ ਹਲਕਾ ਜਿਹਾ 1 ਮਿੰਟ ਸੋਟੇ ਹੋ ਜਾਵੇ, ਉਸ ਤੋਂ ਬਾਅਦ ਜੀ ਮੈਂ 1 ਚਮਚ ਦੇਗੀ ਮਿਰਚ ਦਾ ਪਾਇਆ ਆ ਤੇ ਥੋੜ੍ਹਾ ਜਿਹਾ ਪਿਆਜ਼ ਜਦੋਂ ਪਿੰਕ ਹੋ ਜਾਵੇ, ਉਸ ਤੋਂ ਬਾਅਦ ਪਾਉਣੀ ਦੇਗੀ ਮਿਰਚ ਤੇ ਚੌਥਾਈ ਟੀਸਪੂਨ ਪਾਤਾ ਜੀ ਮੈਂ ਹਲਦੀ ਤੇ ਨਾਲ ਹੀ ਜੀ ਇਹ ਪਾਤੇ ਮੈਂ 2 ਤੋਂ 3 ਟਮਾਟਰ। ਇਹਨਾਂ ਨੂੰ ਵੀ ਮੈਂ ਬਿਲਕੁਲ ਬਰੀਕ, ਚਾਹੇ ਤੁਸੀਂ ਕੱਦੂਕਸ ਕਰ ਲਓ, ਚਾਹੇ ਤੁਸੀਂ ਬਰੀਕ ਕੱਟ ਲਓ। ਟਮਾਟਰ ਨੂੰ ਮੈਂ ਹਮੇਸ਼ਾ ਛਿਲਕਾ ਉਤਾਰ ਕੇ ਹੀ ਕੱਟਦੀ ਹੁੰਦੀ ਹਾਂ। ਥੋੜ੍ਹਾ ਜਿਹਾ ਟਮਾਟਰ ਭੁੱਜ ਜਾਣ ਤੋਂ ਬਾਅਦ ਜੀ ਇਹਦੇ ਵਿੱਚ 1 ਚਮਚ ਪਾ ਦੇਣੀ ਮੈਂ ਸੋਇਆ ਸੌਸ ਤੇ ਨਾਲ ਹੀ ਪਾ ਦੇਣੇ ਆ 3 ਚਮਚ ਇਹਦੇ ਵਿੱਚ ਕੈਚਅਪ ਦੇ। ਇਹਦੇ ਨਾਲ ਜਿਹੜਾ ਟੇਸਟ ਆ ਬਹੁਤ ਵਧੀਆ ਆਉਂਦਾ ਆ, ਸੋਇਆ ਸੌਸ ਨਾਲ ਵੀ ਟੇਸਟ ਬਹੁਤ ਵਧੀਆ ਆਉਂਦਾ। ਨਮਕ ਤੁਸੀਂ ਆਪਣੇ ਹਿਸਾਬ ਦੇ ਨਾਲ ਪਾਉਣਾ, ਕਿਉਂਕਿ ਸੋਇਆ ਸੌਸ ਵੀ ਜਿਹੜੀ ਆ ਨਮਕੀਨ ਹੁੰਦੀ, ਸੋਲਟਡ ਹੁੰਦੀ ਆ। ਤੇ ਨਾਲ ਹੀ ਮੈਂ 1 ਚਮਚ ਪਾਤਾ ਚਿੱਲੀ ਸੌਸ, 1 ਚਮਚ ਮੈਂ ਪਾਉਣ ਲੱਗੀ ਹਾਂ ਜੀ ਵਿਨੀਗਰ ਦਾ ਸਿਰਕਾ। ਤੇ ਇਹ ਪਾਉਣ ਤੋਂ ਬਾਅਦ ਜੀ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਤੁਸੀਂ ਦੇਖ ਸਕਦੇ ਹੋ ਜਿਹੜਾ ਤੇਲ ਆ ਉਹ ਸੈਪਰੇਟ ਹੋਇਆ ਹੋਇਆ ਆ, ਬਿਲਕੁਲ ਮਸਾਲਾ ਸਾਡਾ ਚੰਗੀ ਤਰ੍ਹਾਂ ਭੁੱਜ ਚੁੱਕਾ ਆ। ਤੇ ਹੁਣ ਮੈਂ ਤੁਹਾਨੂੰ ਦਿਖਾ ਰਹੀ ਹਾਂ ਜੀ ਇਹ ਗਾਜਰਾਂ, ਜੋ ਕਿ ਉਸੇ ਸਾਈਜ਼ ਦੀਆਂ ਕੱਟੀਆਂ ਹੋਈਆਂ ਜਿਸ ਸਾਈਜ਼ ਦੀ ਮੈਕਰੋਨੀ ਆ। ਇਹ ਹੈਗੀਆਂ ਜੀ ਬੀਨਸ, ਜਿਹਨੂੰ ਆਪਾਂ ਫਲੀਆਂ ਵੀ ਕਹਿੰਦੇ ਆ। ਤੇ ਇਹਨਾਂ ਨੂੰ ਵੀ ਹਲਕਾ ਜਿਹਾ ਹੀ ਇਹਦੇ ਵਿੱਚ ਸੋਟੇ ਕਰਨਾ, ਬਹੁਤ ਜ਼ਿਆਦਾ ਨਹੀਂ ਪਕਾਉਣਾ, ਕਿਉਂਕਿ ਜਦੋਂ ਆਪਾਂ ਮੈਕਰੋਨੀ ਪਕਾਉਣੀ ਆ ਨਾਲ ਹੀ ਪੱਕ ਜਾਣੀ ਆ। ਦੇਖੋ ਕਿੰਨਾ ਵਧੀਆ ਇਹਦਾ ਕਲਰ ਆਇਆ ਆ, ਬਹੁਤ ਹੀ ਟੇਸਟੀ ਤੇ ਬਣਦੀਆਂ ਬਹੁਤ ਵਧੀਆ। ਇਹ ਜੀ ਹੈਗੀ ਮੈਕਰੋਨੀ, ਬਿਲਕੁਲ ਆ ਤੁਸੀਂ ਦੇਖ ਸਕਦੇ ਹੋ ਉਬਾਲੀ ਨਹੀਂ ਹੋਈ, ਇਸੇ ਤਰ੍ਹਾਂ ਮੈਂ ਪੈਕਟ ਦੇ ਵਿੱਚੋਂ ਕੱਢੀ ਆ। ਇਸੇ ਤਰ੍ਹਾਂ ਹੀ ਇਹ ਮੈਕਰੋਨੀ ਨੂੰ ਮੈਂ ਇਹਦੇ ਕੁੱਕਰ ਦੇ ਵਿੱਚ ਪਾ ਦੇਣਾ, ਪਾ ਕੇ ਕਰ ਦੇਣਾ ਜੀ ਮਿਕਸ। ਲਓ ਜੀ, 1 ਕੱਪ ਭਰ ਕੇ ਮੈਕਰੋਨੀ ਦਾ ਪਾਇਆ ਆ ਤੇ ਤੁਸੀਂ ਇਹਦੇ ਵਿੱਚ ਆਪਣੇ ਆਪਣੇ ਕੁੱਕਰ ਦਾ ਵੀ ਹਿਸਾਬ ਹੁੰਦਾ ਹੈ, ਤੁਸੀਂ 2 ਕੱਪ ਇਹਦੇ ਵਿੱਚ ਪਾਣੀ ਦੇ ਪਾਣੇ ਆ। ਦੇਖੋ, 1 ਕੱਪ ਪਾਣੀ ਦਾ ਪਾਤਾ ਤੇ 1 ਕੱਪ ਪਾਣੀ ਦਾ ਹੋਰ ਪਾ ਦਿਓ। ਅਗਰ ਮੈਕਰੋਨੀ ਤੁਹਾਡੇ ਕੋਲ ਦੂਸਰੀ ਆ, ਮੈਦੇ ਵਾਲੀ ਆ, ਫਿਰ ਤੁਸੀਂ ਇਹਦੇ ਵਿੱਚ 1.75 ਕੱਪ ਪਾਣੀ ਦੇ ਪਾਇਓ, ਫਿਰ 2 ਕੱਪ ਨਾ ਪਾਇਓ। ਤੇ ਨਾਲ ਹੀ ਮੈਂ ਟੇਸਟ ਦੇ ਅਕੋਰਡਿੰਗ ਨਮਕ ਪਾਤਾ ਤੇ ਥੋੜ੍ਹੀ ਜਿਹੀ ਮੈਂ ਕੁੱਟੀ ਹੋਈ ਲਾਲ ਮਿਰਚ ਪਾਤੀ। ਕੁੱਟੀ ਹੋਈ ਪਾਣੀ ਆ, ਕਿਉਂਕਿ ਦੇਗੀ ਮਿਰਚ ਅਸੀਂ ਪਹਿਲਾਂ ਪਾਤੀ ਸੀ। ਲਓ ਜੀ, ਸਿਰਫ ਇੱਕ ਸੀਟੀ ਦਵਾਉਣੀ ਆ, ਇੱਕ ਵਿਸਲ ਦਵਾਉਣੀ ਆ ਕੁੱਕਰ ਦੇ ਵਿੱਚ ਇਹਨੂੰ ਮੈਂ ਪਕਾਉਣ ਵਾਸਤੇ। ਗੈਸ ਦੀ ਫਲੇਮ ਜਿਹੜੀ ਆ ਫੁੱਲ ਰੱਖਣੀ ਆ। ਆ ਲਓ ਜੀ, ਸਾਡੀ ਸੀਟੀ ਹੋ ਗਈ ਆ, ਵਿਸਲ ਲੱਗ ਗਈ ਆ ਤੇ ਆਪਣੇ ਆਪ ਹੀ ਇਹਦਾ ਪ੍ਰੈਸ਼ਰ ਜਿਹੜਾ ਡਾਊਨ ਹੋਣ ਦੇਣਾ ਆ ਤੇ ਉਸ ਤੋਂ ਬਾਅਦ ਹੀ ਕੁੱਕਰ ਖੋਲ੍ਹਣਾ ਆ। ਲਓ ਜੀ, ਹੁਣ ਮੈਂ ਤੁਹਾਨੂੰ ਪ੍ਰੈਸ਼ਰ ਕੁੱਕਰ ਬਿਲਕੁਲ ਪ੍ਰੈਸ਼ਰ ਡਾਊਨ ਹੋਣ ਤੋਂ ਬਾਅਦ ਤੁਹਾਨੂੰ ਮੈਂ ਕੁੱਕਰ ਖੋਲ੍ਹ ਕੇ ਦਿਖਾ ਰਹੀ ਹਾਂ। ਦੇਖੋ, ਸਬਜ਼ੀਆਂ ਬਿਲਕੁਲ ਉਸੇ ਤਰ੍ਹਾਂ ਹੀ ਆ, ਮੈਸ਼ ਨਹੀਂ ਹੋਈਆਂ। ਦੇਖੋ ਜੀ, ਮੈਕਰੋਨੀ ਵੀ ਬਹੁਤ ਵਧੀਆ ਉਸੇ ਤਰ੍ਹਾਂ ਹੀ ਖਿਲੀ ਖਿਲੀ ਮੈਕਰੋਨੀ ਬਣ ਕੇ ਤਿਆਰ ਹੋ ਗਈ ਆ, ਬਹੁਤ ਵਧੀਆ। ਹੁਣ ਦੋ ਆਪਸ਼ਨ ਆ ਜੀ। ਪਹਿਲਾ ਆਪਸ਼ਨ ਤਾਂ ਇਹੀ ਆ, ਤੁਸੀਂ ਚਾਹੋ ਤਾਂ ਇਸੇ ਤਰ੍ਹਾਂ ਹੀ ਖਾ ਸਕਦੇ ਆ, ਚਾਹੇ ਤਾਂ ਇਹਦੇ ਉੱਤੇ ਗਾਰਲਿਕ ਦਾ ਤੜਕਾ ਲਗਾ ਸਕਦੇ ਆ, ਪਰ ਮੈਂ ਬਟਰ ਗਾਰਲਿਕ ਦਾ ਤੜਕਾ ਲਗਾਇਆ। ਸੋ ਜੀ, ਤੁਸੀਂ ਇਸੇ ਤਰ੍ਹਾਂ ਵੀ ਇੰਜੋਏ ਕਰ ਸਕਦੇ ਆ। ਇਸੇ ਤਰ੍ਹਾਂ ਵੀ ਅਸੀਂ ਟੇਸਟ ਕੀਤੀ, ਬਹੁਤ ਹੀ ਵਧੀਆ ਸੀ। ਤੇ ਲਓ ਜੀ, ਇਹਨੂੰ ਮੈਂ ਮੈਕਰੋਨੀ ਨੂੰ ਸਾਰੀ ਨੂੰ ਇੱਧਰ ਅਲੱਗ ਪੈਨ ਦੇ ਵਿੱਚ ਕੱਢ ਰਹੀ ਹਾਂ, ਕਿਉਂਕਿ ਮੈਂ ਇਹਦੇ ਉੱਪਰ ਦੇਣਾ ਤੜਕਾ। ਤੁਹਾਨੂੰ ਮੈਂ ਹੁਣ ਦਿਖਾ ਰਹੀ ਹਾਂ ਮੈਕਰੋਨੀ ਤੇ ਬਿਲਕੁਲ ਇਹ ਸੌਫਟ ਆ, ਦੇਖੋ ਬਿਲਕੁਲ ਟੁੱਟ ਰਹੀ ਆ, ਬਹੁਤ ਵਧੀਆ, ਮੈਸ਼ ਵੀ ਨਹੀਂ ਹੋਈ, ਬਿਲਕੁਲ ਸਾਬਤ ਆ ਪਰ ਸੌਫਟ ਹੋ ਗਈ ਆ। ਖਾਣ ਨੂੰ ਜਿੰਨੀ ਕੁ ਸਾਨੂੰ ਮੈਕਰੋਨੀ ਚਾਹੀਦੀ ਆ, ਦੇਖੋ ਇਸ ਤਰ੍ਹਾਂ ਹੋ ਗਈ, ਦੇਖੋ ਕਿੰਨੀ ਵਧੀਆ ਮੈਸ਼ ਹੋ ਰਹੀ ਹੈ। ਇਸੇ ਤਰ੍ਹਾਂ ਬਣਾਓ ਜੀ, ਤੇ ਕਿਉਂਕਿ ਸਬਜ਼ੀਆਂ ਦੇ ਸਾਰੇ ਪੌਸ਼ਟਿਕ ਤੱਤ ਜਿਹੜੇ ਆ ਉਹ ਵਿੱਚ ਹੀ ਰਹਿੰਦੇ ਆ। ਅਗਰ ਤੁਸੀਂ ਕੁੱਕਰ 'ਚ ਨਹੀਂ ਬਣਾਉਣਾ ਚਾਹੁੰਦੇ, ਤੁਸੀਂ ਪਤੀਲੇ 'ਚ ਵੀ ਬਣਾ ਕੇ ਤਿਆਰ ਕਰ ਸਕਦੇ ਆ, ਐਸੇ ਤਰ੍ਹਾਂ ਹੀ ਵੱਡੀ ਪਤੀਲੇ ਦੇ ਵਿੱਚ। ਲਓ ਜੀ, ਮੈਂ ਬਟਰ ਗਾਰਲਿਕ ਮੈਕਰੋਨੀ ਬਣਾਈ ਆ, ਤਾਂ ਗਾਰਲਿਕ ਦਾ ਜੀ ਖੁੱਲ੍ਹੇ ਦਿਲ ਨਾਲ ਪਾਉਣਾ ਬਣਦਾ ਹੀ ਆ। ਉਸ ਤੋਂ ਬਾਅਦ ਜੀ ਇਹਦੇ ਵਿੱਚ ਮੈਂ ਪਾਤਾ ਲਸਣ। ਲਓ ਜੀ, ਲਸਣ ਪਾਉਣਾ ਆ, ਲਸਣ ਨੂੰ ਹਲਕਾ ਜਿਹਾ ਬਰਾਊਨ ਹੋਣ ਦੇਣਾ ਹੈ ਤੇ ਨਾਲ ਹੀ ਮੈਂ ਮਿਰਚਾਂ ਦੇ 2-3 ਪੀਸ ਕੱਟ ਕੇ ਉਹ ਪਾਤੇ ਤੇ ਨਾਲ ਹੀ ਮੈਂ ਇਹਦੇ ਵਿੱਚ ਸੁੱਕੀਆਂ ਲਾਲ ਮਿਰਚਾਂ 5-6 ਇਹ ਪਾ ਦਿੱਤੀਆਂ। ਫਲੇਵਰ ਤੇ ਟੇਸਟ ਇਹਦਾ ਬਹੁਤ ਵਧੀਆ ਆਉਂਦਾ ਹੈ। ਖਾਣੀ ਚਾਹੋ ਤੁਸੀਂ ਖਾ ਸਕਦੇ ਆ, ਨਹੀਂ ਤਾਂ ਤੁਸੀਂ ਇਹਨਾਂ ਨੂੰ ਸਕਿੱਪ ਕਰ ਸਕਦੇ ਆ, ਕੱਢ ਸਕਦੇ ਆ। ਲਓ ਜੀ, ਤੜਕਾ ਸਾਡਾ ਲੱਗ ਗਿਆ ਆ। ਬਹੁਤ ਹੀ ਟੇਸਟੀ ਬਟਰ ਗਾਰਲਿਕ ਮੈਕਰੋਨੀ ਬਿਨਾਂ ਉਬਾਲੇ ਬਣਾਓ ਮੇਰੀਆਂ ਭੈਣਾਂ, ਬਣਾ ਕੇ ਦੇਖਿਓ। ਹਰ ਕੋਈ ਬੱਚੇ ਵੀ ਬਣਾ ਸਕਦੇ ਆ, ਬੱਚਿਆਂ ਨੂੰ ਛੁੱਟੀਆਂ ਚੱਲ ਰਹੀਆਂ, ਇਸ ਤਰ੍ਹਾਂ ਤੁਸੀਂ ਬਣਾ ਕੇ ਦਿਓ ਬੱਚਿਆਂ ਨੂੰ, ਬਣਾ ਕੇ ਖਿਲਾਓ, ਬਹੁਤ ਹੀ ਟੇਸਟੀ ਆ। ਸਭ ਤੋਂ ਵੱਡੀ ਗੱਲ ਇਹ ਆ ਕਿ ਜਿਹੜੀ ਮੈਕਰੋਨੀ ਹੈ ਇਹ ਸੂਜੀ ਦੀ ਆ, ਮੈਂ ਮੈਦੇ ਵਾਲੀ ਨਹੀਂ ਲਈ, ਸੂਜੀ ਵਾਲੀ ਮਿਲ ਜਾਂਦੀ ਆ, ਤੁਸੀਂ ਲੈ ਸਕਦੇ ਆ। ਤੇ ਵੀਡੀਓ ਨੂੰ ਚੱਲਦੀ ਚੱਲਦੀ ਨੂੰ ਜੇਕਰ ਤੁਸੀਂ ਪਹਿਲੀ ਵਾਰੀ ਦੇਖ ਰਹੇ ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ, ਤੇ ਵੀਡੀਓ ਤੇ ਪਿਆਰਾ ਜਿਹਾ ਕਮੈਂਟ ਵੀ ਕਰ ਦਿਆ ਕਰੋ। ਬਹੁਤ ਸ਼ੁਕਰੀਆ ਤੁਹਾਡਾ, ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ ਉਹਨਾਂ ਦਾ ਧੰਨਵਾਦ, ਜਿਨ੍ਹਾਂ ਨੇ ਨਹੀਂ ਕੀਤਾ ਉਹਨਾਂ ਦਾ ਵੀ ਧੰਨਵਾਦ। ਜ਼ਰੂਰ ਕਰ ਦਿਓ ਸਬਸਕ੍ਰਾਈਬ ਜੀ, ਤੇ ਅੱਗੇ ਤੋਂ ਅੱਗੇ ਸ਼ੇਅਰ ਕਰਿਓ। ਪਸੰਦ ਆਉਂਦੀ ਆ ਤਾਂ ਕਮੈਂਟ ਜ਼ਰੂਰ ਕਰਿਆ ਕਰੋ ਤੇ ਬਣਾ ਕੇ ਦੇਖਿਆ ਕਰੋ। ਮੈਂ ਹੁਣ ਹਰ ਵਾਰ ਦੀ ਤਰ੍ਹਾਂ ਇਹ ਪਹਿਲੀ ਬਾਈਟ ਆਪਣੀ ਬੇਟੀ ਨੂੰ ਟੇਸਟ ਕਰਾਉਂਦੀ ਹੁੰਦੀ ਆ, ਮੇਰੀ ਬੇਟੀ ਟੇਸਟ ਕਰੂਗੀ ਜੀ। ਬਹੁਤ ਹੀ ਪਸੰਦ ਆਈ। ਬੱਚੇ ਜ਼ਿਆਦਾ ਕਰਕੇ ਜਿਹੜੀ ਆਪਾਂ ਦੂਜਾ ਮਕਰੋਨੀ ਬਣਾਉਂਦੇ ਹਾਂ ਦੂਸਰੀ ਤਰ੍ਹਾਂ ਉਬਾਲ ਕੇ, ਉਹ ਪਸੰਦ ਕਰਦੇ ਆ, ਪਰ ਮੇਰੀ ਬੇਟੀ ਨੂੰ ਬਹੁਤ ਪਸੰਦ ਆਈ, ਸਾਰੇ ਬੱਚਿਆਂ ਨੂੰ ਪਸੰਦ ਆਵੇਗੀ। ਇਸ ਤਰ੍ਹਾਂ ਤੁਸੀਂ ਮੈਕਰੋਨੀ ਬਣਾ ਕੇ ਆਪ ਖਾਓ, ਸਭ ਨੂੰ ਖਿਲਾਓ, ਇੱਥੋਂ ਤੱਕ ਕਿ ਸਾਰੇ ਪਸੰਦ ਕਰਨਗੇ। ਸਬਜ਼ੀਆਂ ਵਿੱਚ ਜੋ ਮਰਜ਼ੀ ਸਬਜ਼ੀ ਪਾ ਲਓ, ਬਰਾਬਰ ਇਕੁਅਲ ਸਾਈਜ਼ ਦੇ ਵਿੱਚ ਸਾਰੀਆਂ ਪਰਫੈਕਟ ਹੋ ਜਾਂਦੀਆਂ ਬਣ ਕੇ ਤਿਆਰ। ਅਤੇ ਸਭ ਮੇਨ ਗੱਲ ਇਹ ਆ ਜੀ ਕਿ ਹਰ ਕੋਈ ਇਸ ਨੂੰ ਬਣਾ ਸਕਦਾ ਹੈ। ਮੈਂ ਮਿਲਦੀ ਹਾਂ ਨੈਕਸਟ ਵੀਡੀਓ 'ਚ, ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ ਜੀ।